ਪੰਜਾਬ ਦੇ ਵਿੱਚ ਜੋ ਨਸ਼ਾ ਵਿਕ ਰਿਹਾ, ਉਸ ਦੇ ਪਿੱਛੇ ਸਭ ਤੋਂ ਵੱਡਾ ਹੱਥ ਮੁੱਖ ਮੰਤਰੀ ਭਗਵੰਤ ਮਾਨ ਦਾ ਹੈ। ਇਹ ਵੱਡਾ ਖੁਲਾਸਾ ਫਿਰ ਤੋਂ ਅਕਾਲੀ ਦਲ ਦੇ ਵੱਲੋਂ ਕੀਤਾ ਗਿਆ ਹੈ ਤੇ ਆਏ ਦਿਨਾਂ ਦੇ ਵਿੱਚ ਅਕਾਲੀ ਦਲ ਅਤੇ ਆਪ ਸਰਕਾਰ ਦੀ ਪੂਰਨ ਤੌਰ ਤੇ ਖੜਕੀ ਹੋਈ ਨਜ਼ਰ ਆਉਂਦੀ ਹੈ। ਤੇ ਹੁਣ ਸਰਬਜੀਤ ਸਿੰਘ ਝਿੰਜਰ, ਯਾਨੀ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਜੋ ਨਸ਼ਾ ਵਿਕ ਰਿਹਾ, ਉਸ ਦੇ ਪਿੱਛੇ ਸਭ ਤੋਂ ਵੱਡਾ ਹੱਥ ਮੁੱਖ ਮੰਤਰੀ ਭਗਵੰਤ ਮਾਨ ਦਾ, ਕਿਉਂਕਿ ਉਹਨਾਂ ਨੇ ਬਿਆਨਬਾਜ਼ੀਆਂ ਦਿੱਤੀਆਂ ਸੀ ਕਿ ਪੰਜਾਬ ਦੇ ਵਿੱਚ ਅਸੀਂ ਨਸ਼ਾ ਖਤਮ ਕਰ ਦੇਵਾਂਗੇ, ਤਿੰਨ ਮਹੀਨਿਆਂ ਦੇ ਵਿੱਚ ਨਸ਼ਾ ਖਤਮ ਕਰ ਦੇਵਾਂਗੇ। ਤੇ ਇਹ ਵੀ ਬਿਆਨ ਦਿੱਤੇ ਸੀ ਕਿ ਜੋ ਵੀ ਪੰਜਾਬ ਦੇ ਵਿੱਚ ਨਸ਼ਾ ਵਿਕਦਾ ਹੈ ਜਾਂ ਉਸ ਦੇ ਪਿੱਛੇ ਸਭ ਤੋਂ ਵੱਡਾ ਹੱਥ ਹੈ ਜਿਹੜਾ ਕਿ ਸਰਕਾਰਾਂ ਦਾ ਹੁੰਦਾ ਹੈ। ਤੇ ਅੱਜ ਆਪ ਸਰਕਾਰ ਦੀ ਪਾਰਟੀ ਹੈ ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੱਸਣ ਕਿ ਅੱਜ ਜੋ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ, ਉਸ ਦੇ ਪਿੱਛੇ ਸਭ ਤੋਂ ਵੱਡਾ ਹੱਥ ਕੀ ਮੁੱਖ ਮੰਤਰੀ ਭਗਵੰਤ ਮਾਨ ਦਾ ਹੈ। ਤੇ ਹੁਣ ਸਵਾਲਾਂ ਦੇ ਵਿੱਚ ਫਿਰ ਤੋਂ ਆਪ ਸਰਕਾਰ ਘਿਰ ਗਈ ਹੈ ਤੇ ਉੱਥੇ ਯੂਥ ਅਕਾਲੀ ਦਲ ਦੇ ਪ੍ਰਧਾਨ ਦੇ ਵੱਲੋਂ ਤਿੱਖੇ ਨਿਸ਼ਾਨੇ ਜਿਹੜੇ ਕਿ ਸਾਧੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਤੁਹਾਡੇ ਨਗਰ ਦੇ ਵਿੱਚ ਨਸ਼ਾ ਬੰਦ ਹੋ ਗਿਆ ਜੀ? ਮੇਰੀਆਂ ਮਾਤਾਵਾਂ ਬੈਠੀਆਂ, ਬਜ਼ੁਰਗ ਬੈਠੇ, ਹੋ ਗਿਆ ਜੀ ਨਸ਼ਾ ਬੰਦ ਜਾਂ ਚੱਲਦਾ ਹੋਵੇ? ਕੋਈ ਬੰਦ ਨਹੀਂ ਹੋਇਆ। ਚਿੱਟਾ ਵੱਧ ਵਿਕਦਾ। ਇਹ ਚਿੱਟਾ ਪਤਾ ਕੌਣ ਵੇਚਦਾ? ਸੁਣ ਲਓ ਹੁਣ ਕੌਣ ਵੇਚਦਾ ਚਿੱਟਾ। ਚਿੱਟਾ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਵੇਚਦਾ, ਇਹਦੇ ਐਮਐਲਏ ਵੇਚਦੇ ਨੇ। ਇਹ ਮੈਂ ਨਹੀਂ ਕਹਿੰਦਾ, ਇਹ ਭਗਵੰਤ ਮਾਨ ਆਪ ਹੀ ਕਹਿੰਦਾ ਕਿ ਚਿੱਟਾ ਆਪ ਨਹੀਂ ਵਿਕਦਾ, ਸਰਕਾਰਾਂ ਵਿਕਾਉਂਦੀਆਂ ਨੇ। ਇਹ ਮੈਂ ਥੋੜੀ ਕਹਿ ਰਿਹਾ, ਭਗਵੰਤ ਮਾਨ ਆਪ ਹੀ ਕਹੀ ਜਾਂਦਾ ਕਿ ਚਿੱਟਾ ਆਪ ਨਹੀਂ ਵਿਕਦਾ, ਸਰਕਾਰਾਂ ਵਿਕਾਉਂਦੀਆਂ, ਨਸ਼ਾ ਆਪ ਨਹੀਂ ਵਿਕਦਾ। ਇਹਦਾ ਮਤਲਬ ਜਿਹੜਾ ਤੁਹਾਡੇ ਪਿੰਡ ਵਿੱਚ, ਤੁਹਾਡੇ ਏਰੀਏ ਵਿੱਚ, ਤੁਹਾਡੇ ਇਲਾਕੇ ਵਿੱਚ ਨਸ਼ਾ ਵਿਕਦਾ ਹੈ, ਭਗਵੰਤ ਮਾਨ ਵਿਕਵਾ ਰਿਹਾ, ਉਹਦੇ ਐਮਐਲਏ ਵਿਕਵਾ ਰਹੇ ਨੇ। ਇਹ ਕਹਿੰਦਾ ਚਿੱਟਾ ਕੋਈ ਨਸ਼ਾ ਬਾਹਰੋਂ ਨਹੀਂ ਆਉਂਦਾ, ਬਾਹਰ ਬਾਹਰੋਂ ਇੱਥੇ ਫੈਕਟਰੀਆਂ ਲੱਗੀਆਂ ਹੋਈਆਂ ਨੇ। ਆ ਤੁਹਾਡੇ ਸੰਗਰੂਰ ਫੈਕਟਰੀ ਲੱਗੀ ਹੋਈ ਆ ਭਗਵੰਤ ਮਾਨ ਦੇ ਘਰ ਤੋਂ ਇੱਕ ਕਿਲੋਮੀਟਰ ਨਾਲ ਨਸ਼ੇ ਦੀ। ਕੋਈ ਰੋਕਦਾ ਨਹੀਂ ਮੁੱਖ ਮੰਤਰੀ। ਇਹ ਵੀ ਮੈਂ ਨਹੀਂ ਕਹਿੰਦਾ, ਇਹ ਵੀ ਮੁੱਖ ਮੰਤਰੀ ਆਪ ਹੀ ਕਹਿੰਦਾ ਕਿ ਨਸ਼ਾ ਇੱਥੇ ਹੀ ਬਣਦਾ, ਇੱਥੇ ਫੈਕਟਰੀਆਂ ਲੱਗੀਆਂ ਹੋਈਆਂ ਨੇ। ਮਾਨ ਸਾਹਿਬ, ਪੰਜਾਬ ਦੇ ਗੱਪੀ ਤੇ ਗਪੌੜੀ ਤੇ ਚੁਟਕਲੇ ਸੁਣਾਉਣ ਵਾਲੇ ਮੁੱਖ ਮੰਤਰੀ, ਇਹ ਹੁਣ ਫੈਕਟਰੀਆਂ ਬੰਦ ਕਿਉਂ ਨਹੀਂ ਹੋ ਰਹੀਆਂ? ਇਹ ਚਿੱਟਾ ਬੰਦ ਕਿਉਂ ਨਹੀਂ ਹੋ ਰਿਹਾ? ਤੇਰਾ ਗੁਰੂ ਉਹ ਦਿੱਲੀ ਵਾਲਾ ਲਾਲਾ ਕਹਿੰਦਾ ਸੀ ਕਿ ਜੇ ਸਰਕਾਰਾਂ ਸੁਹਿਰਦ ਹੋਣ, ਜੇ ਸਰਕਾਰਾਂ ਵਿੱਚ ਦਮ ਹੋਵੇ ਤਾਂ ਚਾਰ ਹਫ਼ਤੇ ਵਿੱਚ ਨਸ਼ਾ ਬੰਦ ਹੋ ਸਕਦਾ। ਦੋ ਸਾਲ ਹੋ ਗਏ, ਕੋਈ ਨਸ਼ਾ ਬੰਦ ਨਹੀਂ ਹੋਇਆ। ਇਹ ਤੁਹਾਡੀ ਉਂਗਲ ਦੀ ਤਾਕਤ ਹੈ। ਹੁਣ ਇਹਨਾਂ ਝੂਠੇ ਲੋਕਾਂ ਨੂੰ, ਜਿਨ੍ਹਾਂ ਨੇ ਪੰਜਾਬੀਆਂ ਨੂੰ ਬਦਨਾਮ ਕੀਤਾ, ਹੁਣ ਗੱਦੀਆਂ ਤੋਂ ਲਾਹ ਕੇ ਥੱਲੇ ਲਿਆਓ।